ਅਚਾਰ ਖਾਣ ਦੇ ਸ਼ੌਕੀਨਾਂ ਲਈ ਬੁਰੀ ਖਬਰ। ਅਚਾਰ ਖਾਣ ਦੇ ਨਾਲ ਹੋ ਰਿਹਾ ਹੈ Cancer. ਡਾਕਟਰ ਨੇ ਕਰ ਦਿੱਤਾ ਅਚਾਰ ਨੂੰ ਲੈ ਕੇ ਵੱਡਾ ਖੁਲਾਸਾ।
ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਅਚਾਰ ਜਿੰਨਾ ਪੁਰਾਣਾ ਹੋਵੇਗਾ, ਓਨਾ ਹੀ ਜ਼ਿਆਦਾ ਸਵਾਦਿਸ਼ਟ ਹੋਵੇਗਾ, ਪਰ ਹੁਣ ਖੁਲਾਸਾ ਹੈਰਾਨੀਜਨਕ ਹੋਇਆ। ਜੀ ਹਾਂ, ਜਿੰਨਾ ਪੁਰਾਣਾ ਅਚਾਰ ਹੋਵੇਗਾ, Cancer ਦਾ ਖਤਰਾ ਵੀ ਓਨਾ ਹੀ ਜ਼ਿਆਦਾ ਵਧੇਗਾ। ਜੇ ਬਿਲਕੁਲ ਸਹੀ ਸੁਣਿਆ ਤੁਸੀਂ। ਤੇ ਅਚਾਰ ਦਾ ਸੇਵਨ ਜੇਕਰ ਤੁਸੀਂ ਕਰਦੇ ਹੋ, ਜੇਕਰ ਤੁਸੀਂ ਅਚਾਰ ਖਾਣ ਦੇ ਸ਼ੌਕੀਨ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ, ਕਿਉਂਕਿ ਅਚਾਰ ਦੇ ਨਾਲ ਵੀ Cancer ਵਰਗੀ ਲਾ ਇਲਾਜ ਬਿਮਾਰੀ ਵੱਧ ਰਹੀ ਹੈ ਤੇ ਵੱਡੇ ਹੈਰਾਨ ਕਰਨ ਵਾਲੇ ਖੁਲਾਸੇ ਵੀ ਹੋਏ ਨੇ।
ਜੇਕਰ ਖਾਣੇ ਦੀ ਥਾਲੀ ਦੇ ਵਿੱਚ ਸਬਜ਼ੀ ਅਤੇ ਰੋਟੀ ਦੇ ਨਾਲ ਅਚਾਰ ਵੀ ਮਿਲ ਜਾਵੇ ਤਾਂ ਖਾਣ ਦਾ ਮਜ਼ਾ ਦੁੱਗਣਾ ਹੋ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦੇ ਲਈ ਖਾਣਾ ਅਚਾਰ ਤੋਂ ਬਿਨਾਂ ਪੂਰਾ ਨਹੀਂ ਹੁੰਦਾ। ਥਾਲੀ ਦੇ ਵਿੱਚ ਚਾਹੇ ਕਿੰਨੇ ਵੀ ਪਕਵਾਨ ਪਰੋਸੇ ਜਾਣ, ਅਚਾਰ ਦਾ ਇੱਕ ਟੁਕੜਾ ਹੀ ਉਹਨਾਂ ਨੂੰ ਅਸਲ ਸੰਤੁਸ਼ਟੀ ਦੇ ਸਕਦਾ ਹੈ। ਤੇ ਨਾਲ ਹੀ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਅਚਾਰ ਜਿੰਨਾ ਪੁਰਾਣਾ ਹੋਵੇਗਾ, ਅਚਾਰ ਦੇ ਵਿੱਚ ਸਵਾਦ ਓਨਾ ਹੀ ਜ਼ਿਆਦਾ ਹੁੰਦਾ ਹੈ। ਪਰ ਜੇਕਰ ਤੁਸੀਂ ਵੀ ਅਚਾਰ ਦੇ ਅਜਿਹੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਅਚਾਰ ਨੂੰ ਲੈ ਕੇ ਇੱਕ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ ਜੋ ਸਾਲਾਂ ਤੋਂ ਭਾਰਤੀ ਪਲੇਟਾਂ ਦਾ ਸਵਾਦ ਵਧਾ ਰਹੇ ਨੇ। ਜੀ ਹਾਂ, Cancer ਇਮਿਊਨੋਥੈਰੇਪਿਸਟ ਅਤੇ ਡੇਨਵੈਕਸ ਕਲੀਨਿਕ ਦੇ ਸੰਸਥਾਪਕ ਨਿਰਦੇਸ਼ਕ ਡਾਕਟਰ ਜਮਾਲ ਏ ਖਾਨ ਦਾ ਕਹਿਣਾ ਹੈ ਕਿ ਪੁਰਾਣੇ ਅਚਾਰ ਤੁਹਾਡੇ ਸਰੀਰ ਦੇ ਵਿੱਚ Cancer ਵਰਗੀਆਂ ਬਿਮਾਰੀਆਂ ਨੂੰ ਵਧਾ ਸਕਦੇ ਨੇ। ਇੰਨਾ ਹੀ ਨਹੀਂ, Cancer ਦੇ ਜ਼ਿਆਦਾ ਮਾਮਲੇ ਉਹਨਾਂ ਪਰਿਵਾਰਾਂ 'ਚ ਦੇਖਣ ਨੂੰ ਮਿਲਦੇ ਹਨ ਜਿੱਥੇ ਅਚਾਰ ਦਾ ਜ਼ਿਆਦਾ ਸੇਵਨ ਕੀਤਾ ਜਾਂਦਾ ਹੈ। Cancer immunotherapist doctor Jamal A Khan ਦਾ ਕਹਿਣਾ ਹੈ ਕਿ ਅਚਾਰ ਨੂੰ ਲੰਬੇ ਸਮੇਂ ਤੱਕ ਰੱਖ ਕੇ ਖਾਣ ਨਾਲ Cancer ਵਰਗੀਆਂ ਬਿਮਾਰੀਆਂ ਦਾ ਖਤਰਾ ਵੀ ਰਹਿੰਦਾ ਹੈ। ਲੰਬੇ ਸਮੇਂ ਤੱਕ ਰੱਖੇ ਅਚਾਰ ਵਿੱਚ ਫ੍ਰੀ ਰੈਡੀਕਲਸ ਬਣ ਜਾਂਦੇ ਨੇ ਜੋ ਘਾਤਕ ਹੋ ਸਕਦੇ ਨੇ। ਡਾਕਟਰ ਜਮਾਲ ਏ ਖਾਨ ਨੇ ਕਿਹਾ, ਸਾਡੀ ਪੁਰਾਣੀ ਕਹਾਵਤ ਹੈ ਕਿ ਅਚਾਰ ਜਿੰਨਾ ਪੁਰਾਣਾ ਹੋਵੇ ਓਨਾ ਹੀ ਚੰਗਾ ਹੁੰਦਾ ਹੈ, ਪਰ ਅਸਲ ਦੇ ਵਿੱਚ ਅਚਾਰ ਜਿੰਨਾ ਪੁਰਾਣਾ ਹੁੰਦਾ ਹੈ ਉਸ ਦੇ ਵਿੱਚ ਓਨੇ ਹੀ ਜ਼ਿਆਦਾ ਫ੍ਰੀ ਰੈਡੀਕਲ ਪੈਦਾ ਹੁੰਦੇ ਨੇ। ਅਸਲ ਦੇ ਵਿੱਚ ਕੋਈ ਵੀ ਭੋਜਨ ਜੋ ਲੰਬੇ ਸਮੇਂ ਦੇ ਲਈ ਸਟੋਰ ਕੀਤਾ ਜਾਂਦਾ ਹੈ, ਅਚਾਰ ਵੀ ਅਜਿਹਾ ਹੀ ਇੱਕ ਭੋਜਨ ਹੈ। ਅਜਿਹੇ ਭੋਜਨ ਦੇ ਵਿੱਚ ਬਹੁਤ ਸਾਰੇ ਫ੍ਰੀ ਰੈਡੀਕਲਸ ਬਣ ਜਾਂਦੇ ਨੇ। ਫ੍ਰੀ ਰੈਡੀਕਲਸ ਦਾ ਮਤਲਬ ਹੈ ਜੋ ਇੱਕ ਆਕਸੀਜਨ ਨੂੰ ਹਟਾ ਦਿੰਦਾ ਹੈ, ਪਰ ਇਹ ਆਕਸੀਜਨ O to ਨਹੀਂ, ਸਿਰਫ O ਹੈ। ਇਹ ਸਾਡੇ ਸਰੀਰ ਦੇ ਵਿੱਚ ਬਣੀਆਂ ਕੋਸ਼ਿਕਾਵਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਡਾਕਟਰ ਜਮਾਲ ਏ ਖਾਂ ਅੱਗੇ ਦੱਸਦੇ ਨੇ ਕਿ ਮੈਂ ਦੇਖਿਆ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਵੀ Cancer ਜ਼ਿਆਦਾ ਹੁੰਦਾ ਹੈ ਜਿੱਥੇ ਅਚਾਰ ਦਾ ਸੇਵਨ ਜ਼ਿਆਦਾ ਹੁੰਦਾ ਹੈ।
ਦੇਖੋ, ਮੈਂ ਇੱਥੇ ਸਪਸ਼ਟ ਕਰ ਦਿੰਦਾ ਹਾਂ ਕਿ ਅਚਾਰ ਦੀਆਂ ਅਜਿਹੀਆਂ ਕਿਸਮਾਂ ਹਨ ਜੋ ਤੁਸੀਂ ਕੱਲ੍ਹ ਪਾਉਂਦੇ ਹੋ ਅਤੇ ਅੱਜ ਇਸ ਦਾ ਸੇਵਨ ਕਰਦੇ ਹੋ। ਅਜਿਹੇ ਅਚਾਰ ਬਿਲਕੁਲ ਵਧੀਆ ਹੁੰਦੇ ਹਨ, ਉਹਨਾਂ ਤੋਂ ਕੋਈ ਸਮੱਸਿਆ ਨਹੀਂ, ਪਰ ਅਚਾਰ ਦਾ ਸੇਵਨ ਹਰ ਰੋਜ਼ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਡਾਕਟਰ ਅੱਗੇ ਕਹਿੰਦੇ ਨੇ ਕਿ ਕੋਸ਼ਿਸ਼ ਕਰੋ ਕਿ ਇੱਕ ਸਾਲ ਪੁਰਾਣੇ ਅਚਾਰ ਜਾਂ ਫਿਰ ਦੋ ਸਾਲ ਪੁਰਾਣੇ ਅਚਾਰ ਦਾ ਸੇਵਨ ਬਿਲਕੁਲ ਵੀ ਨਾ ਕਰੋ। ਤੁਸੀਂ ਜਦੋਂ ਅਚਾਰ ਬਣਾ ਰਹੇ ਹੋ, ਉਸੇ ਸੀਜ਼ਨ ਦੇ ਵਿੱਚ ਉਹ ਅਚਾਰ ਬਣਾ ਕੇ ਖਾ ਲਓ। ਇਸ ਦਾ ਮਤਲਬ ਹੈ ਕਿ ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ Cancer ਨੂੰ ਰੋਕਣ ਦੇ ਵਿੱਚ ਬਹੁਤ ਮਾਇਨੇ ਰੱਖਦੀਆਂ ਨੇ। ਅਜਿਹੇ 'ਚ ਤੁਸੀਂ ਪੁਰਾਣੇ ਅਚਾਰ ਤੋਂ ਦੂਰੀ ਬਣਾ ਕੇ ਆਪਣੇ ਆਪ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹੋ। ਤਾਂ ਜੋ ਕਹਾਵਤ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਅਚਾਰ ਜਿੰਨਾ ਪੁਰਾਣਾ ਹੋਵੇਗਾ ਓਨਾ ਹੀ ਸਵਾਦਿਸ਼ਟ ਹੋਵੇਗਾ, ਅਜਿਹੇ ਦੇ ਵਿੱਚ ਹੁਣ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਅਚਾਰ ਜਿੰਨਾ ਪੁਰਾਣਾ ਹੋਵੇਗਾ ਉਸ ਦੇ ਨਾਲ Cancer ਦਾ ਖਤਰਾ ਵੀ ਓਨਾ ਹੀ ਦੁੱਗਣਾ ਹੋਵੇਗਾ। ਤਾਂ ਅਜਿਹੇ ਦੇ ਵਿੱਚ ਇਹ ਵੀਡੀਓ ਹਰ ਆਪਣੇ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਉਹਨਾਂ ਨੂੰ ਵੀ ਇਸ Myth ਦੀ ਕਲੈਰਿਟੀ ਮਿਲ ਸਕੇ ਕਿ ਅਸਲ ਦੇ ਵਿੱਚ ਅਚਾਰ ਪੁਰਾਣਾ ਹੁੰਦਾ ਤਾਂ ਉਹ ਖਾਣ ਦੇ ਨਾਲ Cancer ਹੁੰਦਾ, ਸਗੋਂ ਸਵਾਦ ਨਹੀਂ ਵੱਧਦਾ। ਇਹ Myth ਜੋ ਲੋਕਾਂ ਦੇ ਵਿੱਚ ਹੈ, ਦੋਸਤਾਂ ਦੇ ਵਿੱਚ ਹੈ, ਰਿਸ਼ਤੇਦਾਰਾਂ ਦੇ ਵਿੱਚ ਹੈ, ਉਹਨਾਂ ਤੱਕ ਵੀਡੀਓ ਪਹੁੰਚਾ ਕੇ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਦਿਓ ਕਿ ਪੁਰਾਣੇ ਅਚਾਰ ਦਾ ਸੇਵਨ ਨਹੀਂ ਕਰਨਾ ਚਾਹੀਦਾ। ਜੇਕਰ ਅਚਾਰ ਦਾ ਸੇਵਨ, ਪੁਰਾਣੇ ਅਚਾਰ ਦਾ ਸੇਵਨ ਕੀਤਾ ਤਾਂ ਉਸ ਦੇ ਨਾਲ Cancer ਵੱਧ ਸਕਦਾ ਹੈ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਤੇ ਨਾਲ ਹੀ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ Hamdard T V ਦੇ ਨਾਲ।